यो त सबै भन्दा राम्रो छ ਅੱਜ ਜੀ ਅਸੀਂ ਕੀ ਕਹਿੰਦੇ ਆ ਸਲੋਚਨਾ ਦੇਵੀ ਤੇ ਉਹਨਾਂ ਦਾ ਪਰਿਵਾਰ ਸੀ ਕਿ ਨਸ਼ਾ ਵੇਚਣ ਦੇ ਆਦੀ ਸਨ ਤੇ ਸਿਵਲ ਪ੍ਰਸ਼ਾਸਨ ਨੇ ਜਦੋਂ ਵੈਰੀਫਾਈ ਕੀਤਾ ਤੇ ਇਹਨਾਂ ਨੇ ਕਿ ਲੀਗਲੀ ਕੰਸਟਰਕਟਡ ਜਿਹੜੀ ਆ ਪ੍ਰਾਪਰਟੀ ਤੇ ਬਣਾਈ ਸੀ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਪ੍ਰਾਪਰ ਪ੍ਰੋਸੀਜਰ ਫਾਲੋ ਕਰਦੇ ਆ ਕਿਉਂਕਿ ਇਹਨਾਂ ਨੂੰ ਪਹਿਲਾਂ ਦੋ ਨੋਟਿਸਿਸ ਵੀ ਦਿੱਤੇ ਗਏ ਸੀ ਕਿ ਇਸ ਸੰਬੰਧੀ ਤੇ ਸਾਰਾ ਪ੍ਰਾਪਰ ਪ੍ਰੋਸੀਜਰ ਫਾਲੋ ਕਰਦੇ ਆ ਅੱਜ ਇਹ ਕਾਰਵਾਈ ਜਿਹੜੀ ਹੈਗੀ ਉਹ ਅਮਲ 'ਚ ਲੈਂਦੀ ਹੈ ਬਾਕੀ ਕਿਤੇ ਵਿੱਚ ਵੀ ਜੇ ਅਗਰ ਕੋਈ ਵੀ ਆਪਾਂ ਨੂੰ ਨਸ਼ਾ ਤਸਕਰ ਆਪਾਂ ਨੂੰ ਮਿਲਦਾ ਹੈ ਤੇ ਸਿਵਲ ਪ੍ਰਸ਼ਾਸਨ ਵੱਲੋਂ ਇਹ ਜਿਹੜੀ ਹੈਗੀ ਆ ਚੀ ਜੀ ਜੇ ਅਗਰ ਕੋਈ ਇਲਿਸੀਟ ਸੇਲ ਆਫ ਡਰੱਗਸ ਤੇ ਸੇਲ ਆਫ ਇਲਿਸੀਟ ਡਰੱਗਸ ਤੇ ਵੀ ਜੇਕਰ ਕੋਈ ਪ੍ਰਾਪਰਟੀ ਬਣਾਈ ਹੈ ਤਾਂ ਆਪਾਂ ਉਹਦੇ ਕੰਪੀਟੈਂਟ ਅਥਾਰਟੀ ਤੋਂ ਆਪਾਂ ਆਰਡਰ ਵੀ ਫ੍ਰੀ ਉਹਦੇ ਫ੍ਰੀਜ਼ਿੰਗ ਆਰਡਰ ਵੀ ਲਿਆਂਗੇ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਦਾਂ ਦੀ ਵੱੜਦੀ ਕਾਨੂੰਨੀ ਕਾਰਵਾਈ ਅੱਗੇ ਵੀ ਜਾਰੀ ਰਹੇਗੀ ਤਾਂ ਫਾਈਂਡ ਹੋਈਆਂ ਕੁਝ ਹੋਰ ਹੈ ਜੀ ਪ੍ਰੋਸੀਡਿੰਗ ਹਾਂ ਜੀ ਬਿਲਕੁਲ ਜੀ ਲਗਾਤਾਰ ਸਿਵਲ ਪ੍ਰਸ਼ਾਸਨ ਇਸਤੇ ਕੰਮ ਕਰ ਰਿਹਾ ਹੈ ਤੇ ਸਾਡੇ ਵੱਲੋਂ ਵੀ ਜਿਹੜੀ ਹੈਗੀ ਨਸ਼ਾ ਤਸਕਰਾਂ ਤੇ ਲਗਾਤਾਰ ਜਿਹੜੀ ਹੈਗੀ ਬੜੀ ਕਲੋਜ਼ ਵਾਚ ਹੈ ਅਸੀਂ ਵੀ ਫਾਈਂਡ ਆਊਟ ਕਰਦੇ ਹਾਂ ਜੇ ਆਕਰ ਡਾਇਰ ਸਖਤ ਜਿਤਾਬ ਨਹੀਂ ਹੈ ਜੀ ਜਾਂ ਤਾਂ ਪੰਜਾਬ ਛੱਡ ਕੇ ਭੱਜ ਜਾਓ ਵਰਨਾ ਅਸੀਂ ਤੁਹਾਨੂੰ ਨਹੀਂ ਛੱਡਾਂਗੇ ਉਸ ਦਾ ਜੋ ਐਕਸ਼ਨ ਕੀਤੇ ਹੋਏ ਰਹੇ ਹਨ ਇਹ ਨਹੀਂ ਕੀਤਾ ਜਾ ਰਹੀ ਅਸੀਂ ਇਸ ਏਰੀਏ ਦੇ ਵਿੱਚ ਪਹਿਲੇ ਪਿੱਛੇ ਸਰ ਕਦੋਂ ਤੱਕ ਅਸਰ ਹੋ ਜਾਏਗਾ ਉਹਨਾਂ ਦਾ ਜੀ ਅਸੀਂ ਇਸ ਏਰੀਏ ਦੇ ਵਿੱਚ ਪਹਿਲੇ ਵੀ ਕੋਆਰਡੀਨੇਟਡ ਆਪਰੇਸ਼ਨ ਕਰਦੇ ਰਹੇ ਤੇ ਅੱਗੇ ਵੀ ਇਦਾਂ ਦੇ ਆਪਰੇਸ਼ਨ ਜਾਰੀ ਰਹਿਣਗੇ ਤੇ ਜਿਹੜੇ ਵੀ ਵਿਅਕਤੀ ਹਨ ਭਾਵੇਂ ਉਹ ਇਸ ਗਲੀ ਦੇ ਵਿੱਚੋਂ ਜਾਂ ਸਾਡੇ ਜ਼ਿਲ੍ਹੇ ਦੇ ਵਿੱਚ ਭਾਵੇਂ ਜਿੱਥੇ ਹੋ ਅਗਰ ਉਹ ਕਿਤੇ ਵੀ ਜਿਹੜਾ ਨਸ਼ਾ ਵੇਚਦੇ ਹਨ ਤੇ ਸਿਵਲ ਪ੍ਰਸ਼ਾਸਨ ਜੀ ਅਗਰ ਫਾਈਂਡ ਆਊਟ ਕਰਦਾ ਹੈ ਕਿ ਉਹਨਾਂ ਵੱਲੋਂ ਕਿ ਲੀਗਲ ਪ੍ਰਾਪਰਟੀ ਕਨਸਟਰਕਟ ਕੀਤੀ ਗਈ ਹੈ ਤੇ ਅੱਗੇ ਵੀ ਇਸੇ ਤਰੀਕੇ ਦੀ ਜਿਹੜੀ ਐਕਸਰਸਾਈਜ਼ ਇਸੇ ਤਰੀਕੇ ਦੀ ਜਿਹੜੀ ਹੈ ਕਾਰਵਾਈ ਸਖਤ ਕਰਨੀ ਅਸੀਂ ਚੈਨ ਮੰਡੀ ਗੁੰਗੜ ਦੇ ਵਿੱਚ ਵੀ ਰੋਜ਼ ਵੀਡੀਓ ਵਾਇਰਲ ਹੁੰਦੀਆਂ ਨੇ অথেন্টিਕੇਸ਼ਨ ਹੁੰਦੀ ਹੈ ਵੀਡੀਓ ਦੇ ਵਿੱਚ ਪੂਰੀ ਬੰਦੇ ਆ ਮੰਨਦੇ ਨੇ ਵੀ ਹਾਂ ਅਸੀਂ ਵੇਚਦੇ ਹਾਂ ਅੱਜ ਆਗੇ ਕੱਲ ਨੂੰ ਨਹੀਂ ਆਵਾਂਗੇ ਬਟ ਮੰਡੀ ਗੁੰਗੜ ਦੇ ਵਿੱਚ ਜੇ ਤੁਹਾਨੂੰ ਲੱਗਦਾ ਨੇ ਵੀ ਜ਼ਿਆਦਾ ਕਾਰਵਾਈ ਜੀ ਇੱਥੇ ਲੋੜ ਹੈਗੀ ਬਸ ਜੀ ਜਿੱਦਾਂ ਪਹਿਲੇ ਵੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀ ਅੱਗੇ ਵੀ ਅਸੀਂ ਕਾਰਵਾਈ ਕਰਦੇ ਰਵਾਂਗੇ ਕੋਈ ਵੀ ਵਿਅਕਤੀ ਜਿਹੜੀ ਕਿ ਸਾਨੂੰ ਜਿੱਦਿਹੀ ਕਿ ਇਨਫੋਰਮੇਸ਼ਨ ਮਿਲਦੀ ਹੈ ਚਾਹੇ ਉਹ ਪਬਲਿਕ ਵੱਲੋਂ ਹੋਵੇ ਜਾਂ ਜਿੱਦੋਂ ਚਾਹੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਹੋ ਉਹ ਆਪਾਂ ਉਸਤੇ ਜਿਹੜੀ ਬੰਦੀ ਕਾਨੂੰਨੀ ਕਰਦੇ ਹਾਂ ਸਰ ਅੱਜ ਸਰ ਸੀਨੀਅਰ ਸੁਪਰਡੈਂਟ ਜੋ ਪੁਲਿਸ ਸ਼ਿਵ ਕੁਮਾਰ ਅਗਰਵਾਲ ਕਿਹੜੇ ਲੋਕਾਂ ਦੀ ਕਾਰਵਾਈ ਹੋਈ ਹੈ ਇਹ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਇੱਕ ਨਵੀਂ ਕਮੇਟੀ ਬਣੀ ਹੈ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੀ ਨਸ਼ੇ ਖਿਲਾਫ ਜਿਹੜੀ ਜੜਾ ਜੰਗ ਸ਼ੁਰੂ ਕੀਤਾ ਗਿਆ ਹੈ ਉਹਦੇ ਅਧੀਨ ਮੰਡੀ ਗਵਿੰਦਗੜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਕਾਰਵਾਈ ਹੋਈ ਹੈ ਜਿਹੜੇ ਪਰਿਵਾਰ ਤੇ ਕਾਰਵਾਈ ਹੋਈ ਹੈ ਇਹਨਾਂ ਤੇ ਪਿਛਲੇ ਸਾਲੇ 2 ਐਨਡੀਪੀਐਸ ਦੇ ਕੇਸ ਹੋਏ ਨੇ ਤਾਜ਼ਾ ਤਾਜ਼ੇ ਤੇ ਹਾਲੇ ਵੀ ਨਸ਼ੇ ਦੇ ਵਪਾਰ ਦੇ ਵਿੱਚ ਇਹ ਰਲੇ ਮਿਲੇ ਹੋਏ ਸੀਗੇ ਉਸ ਜਿਹੜੀ ਜੰਗ ਹੈ ਉਹਦੇ ਅਧੀਨ ਇਹਨਾਂ ਨਸ਼ੇ ਵਾਲਿਆਂ ਤੇ ਕਾਰਵਾਈ ਹੋਈ ਹੈ ਮੈਂ ਅੱਜ ਮੀਡੀਆ ਦੇ ਮਾਧਿਅਮ ਰਾਹੀਂ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਜਿੰਨੇ ਵੀ ਹਲਕਾ ਅਮਲੋ ਦੇ ਵਿੱਚ ਜਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਜਿਹੜੇ ਨਸ਼ਾ ਵੇਚਣ ਦਾ ਗੰਦਾ ਕਾਰੋਬਾਰ ਕਰਦੇ ਨੇ ਮੈਂ ਉਹਨਾਂ ਨੂੰ ਵਾਰਨਿੰਗ ਦਿੰਨਾ ਹੈ ਵੀ ਤੁਸੀਂ ਤੁਰੰਤ ਇਹ ਕੰਮ ਹੈ ਜਿਹੜਾ ਇਹ ਬੰਦ ਕਰੋ ਵਰਨਾ ਜਿਹੜੀ ਇਹ ਕਾਰਵਾਈ ਅੱਜ ਮੰਡੀ ਗੋਂਦਗੜ੍ਹ ਸ਼ਹਿਰ ਦੇ ਵਿੱਚ ਹੋਈ ਹੈ ਇਹ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਤੇ ਵੀ ਹੋ ਸਕਦੀ ਹੈ ਤੇ ਨਾਲ ਨਾਲ ਮੈਂ ਜਿਹੜੇ ਸਾਡੇ ਸੂਝਵਾਨ ਵੋਟਰ ਨੇ ਮੈਂ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਹੈ ਵੀ ਆਪਾਂ ਅਕਸਰੇ ਨਸ਼ੇ ਖਿਲਾਫ ਜਿਹੜੇ ਬੰਦੇ ਨਸ਼ਾ ਵੇਚਦੇ ਹੁੰਦੇ ਉਹਨਾਂ ਦੇ ਖਿਲਾਫ ਦਰਖਾਸਤ ਜੱਜ ਕੈਦਨ ਤੋਂ ਡਰ ਜਾਂਦੇ ਨੇ ਕਿਉਂਕਿ ਆਪਾਂ ਨੂੰ ਲੱਗਦਾ ਵੀ ਕਾਰਵਾਈ ਹੁੰਦੀ ਨਹੀਂ ਫਿਰ ਉਹ ਲੋਕ ਸ਼ਿਕਾਇਤ ਕਰਤਾ ਨੂੰ ਤੰਗ ਕਰਦੇ ਨੇ ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਪੂਰੀ ਦਲੇਰੀ ਦੇ ਨਾਲ ਨਸ਼ੇ ਦੇ ਖਿਲਾਫ ਹੈ ਜਿਹੜੀ ਉਹ ਜੰਗ ਹੈ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ ਤੇ ਇਹ ਇੱਕ ਅੱਧਾ ਦਿਨ ਨਹੀਂ ਚੱਲਣ ਵਾਲੀ ਲੰਬਾ ਚੱਲੂਗੀ ਤੁਹਾਡੇ ਆਸ-ਪਾਸ ਮੁਹੱਲਿਆਂ ਦੇ ਵਿੱਚ ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ ਤੁਸੀਂ ਉਹ ਇਨਫੋਰਮੇਸ਼ਨ ਆਪਣੇ ਲੋਕਲ ਥਾਣੇ 'ਚ ਮੇਰੇ ਕੋਲ ਡਾਇਰੈਕਟਲੀ ਐਮਐਲਏ ਹਮ ਲੋਕ ਕੋਲ ਤੁਸੀਂ ਪਹੁੰਚਾਓ ਤੇ ਜਿਹੜੇ ਵੀ ਨਸ਼ੇ ਦਾ کاروبار ਕਰਦੇ ਨੇ ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ। ਕਿਹ ਹੈ ਤਾਂ ਬਸ ਵੀ ਕੁਝ ਕਹਿ ਰਹੇ ਵੀ ਹਾਈ ਕੋਰਟ ਬੋਲੋ ਜਿਹੜੇ ਮਕਾਨ ਨਾਟੋਂ ਦੀ ਕੋਈ ਸਟੇਲ ਦਿੱਤੀ ਗਈ ਆ ਉਹਦੇ ਬਾਰੇ ਸਰ ਹਲਤ ਕਿਹੋ ਜਿਹਾ ਆਰਡਰ ਕਿਸੇ ਕੋਲ ਨਹੀਂ ਆਇਆ ਹੈਗਾ ਜੀ ਤੇ ਜੇ ਕੋਈ ਆਰਡਰ ਆਊਗਾ ਤਾਂ ਦੇਖਾਂਗੇ। ਇੱਥੇ ਦੇ ਬਚਨੀਕਾਂ ਨੇ ਇੱਕ ਗੱਲ ਕਹੀ ਆ ਵੀ ਸਾਰੀ ਗਲੀ ਦੇ ਵਿੱਚ ਮਤਲਬ ਨਸ਼ੇ ਦਾ ਪਰਚਲਨ ਹੈ। ਵੀ ਪੁਲਿਸ ਨੇ ਸਿਰਫ ਇੱਕ ਕਰਦੇ ਕਾਰਵਾਈ ਜਿੱਥੇ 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 ਸਾਡੇ ਕੋਲ ਕਾਰਵਾਈ ਕਰਨ ਦੀ ਜਿਹੜੀ ਕਾਨੂੰਨੀ ਧਰਾਵਾਂ ਦੇ ਅਧੀਨ ਜਿੱਥੇ ਸਾਡੀ ਕਾਰਵਾਈ ਕਰਨੀ ਬਣਦੀ ਹੈ ਉੱਥੇ ਕਰ ਰਹੇ ਆ। ਪਰੇ ਦਾ ਮਲਵੇ ਨਹੀਂ ਕਿ ਜਿਹੜੇ ਬਾਕੀ ਨੂੰ বাজ ਜਾਣਗੇ ਉਹਨਾਂ ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਰ ਦੇਖੋ ਅੱਜ ਨਗਰ ਕੌਂਸਲ ਨੇ ਤੇ ਪ੍ਰਸ਼ਾਸਨ ਰਾਲ ਕੇ ਕਾਰਵਾਈ ਕੀਤੀ ਹੈ ਨਿਆਂ ਸਾਰੀ ਹੋ ਗਈ ਸੀ ਵੀ ਉਸ ਨੂੰ ਟਾਇਆ ਗਿਆ ਹੈ ਦੇਖ ਰਾਂ ਉਸ ਦੀ ਡਿਊਟੀ ਬਿਲਡਿੰਗ ਹੈ ਤੇ ਉਹਦੇ ਤੇ ਬੰਦੇ ਤੇ ਨਸ਼ੇਪ੍ਰਤੀ ਕਾਫੀ ਪਰਚੇ ਸੀਗੇ ਪਹਿਲਾਂ ਵੀ ਪਰਚੇ ਸੀਗੇ ਤੇ ਉਹ ਜਿਹੜਾ ਕਹਿੰਦਾ ਮੁਤਾਬਕ ਨਸ਼ੇ ਦਾ ਕੰਮ ਕਰਦਾ ਸੀ ਪਹਿਲਾਂ ਤੇ ਬੜੀ ਵਧੀਆ ਸਰਕਾਰ ਦੀ ਕਾਰਵਾਈ ਹੈ ਨਸ਼ੇਪ੍ਰਤੀ ਜ਼ੀਰੋ ਟੋਲਰੈਂਸ ਦੇ ਉੱਪਰਲੀ ਕਾਰਵਾਈ ਹੋ ਰਹੀ ਹੈ ਬਹੁਤ ਵਧੀਆ ਸਾਰਿਆਂ ਨੂੰ ਸਬਕ ਹੈ ਸਾਰਿਆਂ ਨੂੰ ਜਿਹਨੇ ਨਸ਼ੇ ਦਾ ਕੰਮ ਕਰਦੇ ਨੇ ਉਹ ਆਪਣੇ ਸਾਡੇ ਸ੍ਰੀ ਮਾਨਸਾਹਬ ਦਾ ਕਹਿਣਾ ਜਾਂ ਤਾਂ ਆਪਣੇ ਛੱਡ ਦੇਣ ਜਾਂ ਫਿਰ ਆਪਣੇ ਭੁਗਤਣ ਨੂੰ ਸਜ਼ਾ ਭੁਗਤਣ ਨੂੰ ਤਿਆਰ ਰਹਿਣ ਕਾਰਵਾਈ ਤੋਂ ਬਾਅਦ ਜਿੰਨਾ ਸੀ ਆਪਾਂ ਦੇਖ ਪੂਰੀ ਗਲੀ ਕਰਦੀ ਇਹ ਸਾਡੇ ਨਾਲ ਧੱਕਾ ਰਿਹਾ ਪੈਣ ਹੈ ਜੀ ਸਰਕਾਰ ਬੈਠੀ ਪੂਰਾ ਮੱਲਾ ਬੈਠਾ ਨਹੀਂ ਨਾਲ ਨਾਲ ਚਾਦੀ ਇਕੱਲੇ ਨਹੀਂ ਬੈਠੇ ਸਾਰੇ ਜਣੇ ਬਾਰਾ ਪੁਜਾ ਕਰੋ ਇਕੱਲੇ ਨਹੀਂ ਸਾਡੇ ਇਕੱਲੇ ਕਰਨਾ ਕਰੋ ਸਾਰਿਆਂ ਨੂੰ ਕਰੋ ਸੀਲਜੇ ਕਰ ਦਿਓ ਸਾਰੇ ਚੱਕੇ ਜਾਣ ਜੀ ਸਾਰਾ ਮੱਲਾ ਚੱਕਿਆ ਜਾਵੇ ਅਸੀਂ ਇਕੱਲੇ ਨਹੀਂ ਆਏਗੇ ਸਰ ਠੀਕ ਠੀਕ ਅਸੀਂ ਇਹ ਕਹਿੰਦੇ ਅਸੀਂ ਇਕੱਲੇ ਨਹੀਂ ਆਏਗੇ ਸਰ ਜੀ ਜਿਹੜਾ ਤੁਸੀਂ ਸਾਡਾ ਘਾਰ ਕਰ ਰਹੇ ਹੋ ਅਸੀਂ ਇਕੱਲੇ ਨਹੀਂ ਹੈਗੇ ਉਹਰਾ ਮੱਲਾ ਜੀ ਪੂਰੀ ਸਰਕਾਰੀ ਵਿੱਚ ਜਗ੍ਹਾ 'ਚ ਬੈਠਾ ਸਾਰਾ ਜਿਨ੍ਹਾਂ ਦੇ ਘਰਾਂ ਤੋਂ ਸਬੂਤ ਫੜਿਆ ਸਾਰਾ ਉਹ ਘਰ ਡੋਰੀ ਫੜੇ ਗਏ ਸਾਰਾ ਵੇਚਦਾ ਤਾਂ ਫਕੀਰ ਸਾਰਾ ਸਾਡੇ ਕਬਾੜ ਦਾ ਕੰਮ ਹੈ ਸਾੜਾ 50 ਸਾਲ ਆ ਕਿ ਕਬਾੜ ਦੀ ਸਾਡੇ ਨੂੰ ਰੀਸ਼ਮਤ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਸਾਰੇ ਦੇ ਲੋ ਜੀ ਸਾਡੀ ਕੋਸ਼ਿਸ਼ ਕੀਤੀ ਗਈ ਆ ਕਮੇਟੀ ਦੇ ਵਿੱਚੋਂ ਕਬਾੜ ਦੀ ਚੱਕਿਆ ਗਿਆ ਸਾਡਾ ਕਮਾੜ ਵੀ ਲੈ ਗਈ ਚੱਕ ਕੇ ਸਾਰੀ ਬਸਤੀ ਨੇ ਚਾ ਵੇਚਦੀ ਸਾਰੀ ਬਸਤੀ ਮਚਾ ਪੈਂਦੀ ਆ ਜੀ ਪੂਰੇ ਮੁੰਡੇ ਮਰ ਗਏ ਨੇ ਕਈ ਮੁੰਡੇ ਮਰ ਗਏ ਜੀ ਓਰੇ ਕਿੱਤਾ ਜਾਵੇ ਸਾਡੇ ਕੱਲਿਆਂ ਨਾਲ ਕੀਤਾ ਜਾਵੇ ਕੀ ਕਰਵਾਤੀ ਹੈ ਕੀ ਤੁਸੀਂ ਇਹ ਜਿਹੜੀ ਤੁਸੀਂ ਕਾਗਜ਼ ਦੇ ਨੇ ਤੁਸੀਂ ਦਿਖਾਏ ਨੇ ਉੱਥੇ ਅਧਿਕਾਰੀਆਂ ਨੂੰ ਜਿਹੜੇ ਆਏ ਨੇ ਉਹ ਕਾ ਇਸ ਨੂੰ ਕਿਸ ਤਰੀਕੇ ਨਾਲ ਵੇਖਦੇ ਨੇ ਸਾਡੇ ਨਾਲ ਆ ਮਹਿਲਾਵਾਂ ਨੇ ਅੱਜ ਗੋਵਿੰਦਗੜ੍ਹ ਆਪਾਂ ਦੇਖ ਹੀ ਰਹੇ ਹਾਂ ਕਿ ਐਕਸ਼ਨ ਹੋ ਰਿਹਾ ਜਿੱਥੇ ਉਸ ਸਾਰੇ ਪੰਜਾਬ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ ਗਲੀ ਮਹੱਲੇ ਦੇ ਵਿੱਚ ਜਾ ਕੇ ਨਸ਼ੇ ਤਸਕਰਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ ਮਾਨ ਸਾਹਿਬ ਨੇ 90 ਦਿਨ ਦਾ ਜਿਹੜਾ ਟਾਈਮ ਦਿੱਤਾ ਵੀ ਲੱਭ ਲੱਭ ਕੇ ਜਿੱਥੇ ਵੀ ਗਲਤ ਕੰਮ ਹੁੰਦਾ ਇਹਨੂੰ ਬੰਦ ਕੀਤਾ ਜਾਵੇ ਪਰ ਅੱਜ ਜਿਹੜਾ ਇਹ ਢਾਉਣ ਵਾਲਾ ਕੰਮ ਹੈ ਜਿਹੜੀ ਨਜਾਇਜ਼ ਸਾਰਿਆਂ ਨੇ ਉਹਦੇ ਖਿਲਾਫ ਢਾਇਆ ਉਹਨਾਂ ਨੂੰ ਹੈ ਪਰ ਪਿੱਛੇ ਜਿਹੜੀ ਮੈਂਡਾ ਉਹ ਨਸ਼ੇ ਦੇ ਖਿਲਾਫ ਹੈ ਅੱਗੇ ਮੈਂ ਵੀ ਚੱਲਦੀ ਰਹੇਗੀ ਇਹ ਚਲਦੀ ਰਹੂਗੀ ਇਹ ਤਾਂ ਜਦ ਤੱਕ ਨਸ਼ੇ ਮੁੱਕਦੇ ਨਹੀਂ ਮੂਹਮ ਕੱਲੀ 1 ਦਿਨ ਦੀ ਨਹੀਂ 2 ਦਿਨ ਦੀ ਨਹੀਂ 90 ਦਿਨਾਂ ਦੀ ਇਹ ਤਾਂ ਨਸ਼ੇ ਮੁਕਾ ਕੇ ਹੀ ਸਾਲ ਲੱਗਾ ਜਾਊਗੀ ਜੀ ਠੀਕ ਹੈ ਜੀ ਪਹਿਲਾਂ ਪਿੱਛੇ ਹੋਰ ਵੀ ਤਾਂ ਕਿਸ ਤਰ੍ਹਾਂ ਦੇ ਕਰਾਈ ਮੁੱਦੇ ਨੇ ਬਹੁਤ ਨਸ਼ਾ ਵੀ ਕਦਾ ਬੁੜੇ ਦੁਨੀਆ ਆਮ ਤਾਂ ਜੀ ਆਈ ਨਸ਼ਾ ਵੀ ਕਦਾ ਜੀ ਮੈਂ ਰੋੜੀਆਂ ਪਕੌੜੀਆਂ ਨਸ਼ਾ ਹੀ ਵੀ ਕਦਾ ਜੀ ਇੱਥੇ ਕਿੰਨ ਕੱਢ ਦੇ ਵਧੀਆ ਅਸੀ ਦਾ ਧੰਨਵਾਦ ਕਹਿਨੀ ਹੈ ਸਰਕਾਰ ਦਾ ਜਿਨੇ ਇਹ ਕੰਮ ਕਰਿਆ ਠੀਕ ਇਹਨੇ ਵੀ ਨਸ਼ਾ ਵੇਚ ਕੇ ਤੇ ਦੀ ਘਰ ਪਾਇ ਨਾ ਇਹ ਵੀ ਐਡੀ ਡੀ ਬੜੀ ਕੋਠੀ ਵਾਦੇ ਪਾਈ ਨਸ਼ਾ ਵੇਚ ਕੇ ਪਾਏ ਹੁਣ ਸਾਡੀ ਗਲੀ ਚ ਕੋਈ ਹੈਗੀ ਕੋਠੀ ਕਿਸੇ ਰੱਡੀ ਬੜੀ ਸਭ ਮਿਹਨਤ ਕਰ ਦੇਗੇ ਹਾਂਜੀ ਹਾਂਜੀ ਸਾਡੇ ਮਲੇ ਚ ਕਈ ਵਾਰ ਚੋਰੀ ਵੀ ਹੋ ਗਈ ਬਹੁਤ ਜ਼ਿਆਦੇ ਸਾਨੂੰ ਡਰ ਲੱਗਦਾ ਹੈ ਅੱਜ ਕੱਲ ਧੀਆ ਪੇਣ ਸਕੂਲ ਵੀ ਜਾਂਦੀਆਂ ਨੌਜਵਾਨਾ ਬੱਚੇ ਵੀ ਨਹੀਂ ਨਿਕਲ ਸਕਦੇ ਵਾਰ ਸਾਡੇ ਅੱਗੇ ਵੀ ਨਹੀਂ ਨਿਕਲ ਸਕਦੀਆਂ ਵਾਰ ਸਾਨੂੰ ਡਰ ਲੱਗਦਾ ਹੈ ਉਹਨਾਂ ਨੂੰ ਕੋਈ ਅਪੀਲ ਕਰੋਗੇ ਤੁਸੀਂ ਉਹ ਸੁਧਰ ਜਣਨ ਵੰਦੇ ਮਾਂਜਨ ਹੁਣ ਵੀ ਕੁਛ ਨਹੀਂ ਗਿਆ ਨਸ਼ਾ ਛੱਡਦੇ ਨਾ ਫੇਰ ਬਣਾ ਘਰ ਸਾਹਮਣਾ ਹੋਰ ਕੀ ਹੈ ਕਿਸੇ ਦੀ ਮਾਂ ਵਾਲੇ ਜਵਾਨ ਪੁੱਤ ਚ ਜਾਂਦੇ ਉਹਨਾਂ ਨੇ ਦੁੱਖ ਨਹੀਂ ਆ ਗਿਆ ਸਾਡੇ ਵੀ ਪਿੰਦੇ ਨਸ਼ਾ ਸਾਨੂੰ ਵੀ ਦੁੱਖ ਹੈ ਅਸੀਂ ਵੀ ਖੁਦ ਦੇਖਿਆ ਚਾਂਸ ਕਿਵੇਂ ਤੜਫਦੇ ਹੋ ਨਸ਼ੇ ਤੋਂ ਸਾਨੂੰ ਖੁਦ ਪਤਾ ਹੈ ਆਪਣੀ ਮਾਂ ਮਾਤਾ ਵੀ ਭੈਣਾਂ ਤਾਂ ਕਿਵੇਂ ਪੈਸੇ ਖੋ ਕੇ ਲੈ ਕੇ ਜਾਂਦੇਗੇ ਸਾਨੇ ਖੁਦ ਦੇਖਿਆ ਨਸ਼ਿਆਰੇ ਸਾਨੂੰ ਖੁਦ ਪਤਾ ਹੈ ਉਹ ਟੀਕਾ ਲਾਂਦਾ ਕੋਈ ਪੰਨੀ ਦੇ ਪਿੰਦਾ ਹੈ ਸਾਨੂੰ ਖੁਦ ਪਤਾ ਹੈ ਇਹ ਤਾਂ ਫੇਰ ਵੀ ਏਡੀ ਨਸ਼ਾ ਵਿੱਚ ਕੇ ਕੋਠੀਆਂ ਪਾ ਰਹੇ ਨਾ ਮਹਿਲੀਆਂ ਪਾ ਰਹੇਗੇ ਜਿੰਨੇ ਜਵਾਨ ਜਾਂਦੇ ਉਹਨਾਂ ਨੂੰ ਦੁੱਖ ਹੈਗੇ ਉਹਨਾਂ ਦਾ ਦੁੱਖ ਉਹਨਰ ਪੁੱਛ ਕੇ ਦੇਖੋ ਸਾਨੂੰ ਖੁਦ ਪਤਾ ਹੈ ਕਿੰਨੇ ਕੇ ਬੰਦੇ ਤੁਹਾਡੇ ਧਿਆਨ 'ਚ ਹੋਣਗੇ ਇਸ ਜਿਹੜੇ ਆਉਣਗੇ ਕਾਫੀ ਬੜੇ ਸਾਡੀ ਇਹ ਗਲੀ ਠੀਕ ਹੈ ਸਾਡੀ ਗਲੀ 'ਚ ਕੋਈ ਨਸ਼ਾ ਨਹੀਂ ਵਿਕਦਾ ਹਾਂਜੀ ਬਾਕੀ ਸਾਰੀ ਗਲੀ ਉਸ ਸਿਰੇ ਤੋਂ ਲਾ ਕੇ ਸਾਰੀ ਨਸ਼ਾ ਵੇਚਦੇਗੇ ਤੁਸੀਂ ਕਦੇ ਆਵਾਜ਼ ਨਹੀਂ ਉਠਾਈ ਇਸ ਦੇ ਖਿਲਾਫ ਜੇ ਉਠਾਓ ਤਾਂ ਸਾਨੂੰ ਸਾਨੂੰ ਲੜਨ ਨਹੀਂ ਆਉਂਦੇ ਸਾਨੂੰ ਮਾਰਨ ਨਹੀਂ ਆਉਂਦੇ ਉਧਰ ਦੀ ਗੱਲੀ ਸਾਰੇ ਇਕੱਠੇ ਹੋ ਕੇ ਸਾਰੇ ਸਾਨੂੰ ਲੈਵਲ ਤੇ ਨਹੀਂ ਹੈਗੇ ਹਾਂ ਸਾਡੇ ਕੋਲ ਥੋੜਾ ਨੋਬਲੀ ਹੋਇਆ ਸੀ ਬਹੁਤ ਵਧੀ ਕੀਤਾ ਕਿ ਹਾਂ ਦਿਨ ਦਾ ਘਾਟ ਟੁੱਟ ਗਿਆ ਨਸ਼ਾ ਕਰ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਕੋਠੀਆਂ ਪਾ ਲੀਆਂ ਬਹੁਤ ਧੰਨਵਾਦ ਤੁਹਾਡਾ ਇਹ ਮੈਂ ਕਾਰਵਾਈ ਐਦਾਂ ਨਾ ਹੋਵੇ ਕਿ ਬਸ ਹੁਣ ਥੋੜਾ ਜਿਹਾ ਤੋੜ ਕੇ ਇੱਕ ਸਿਰਫ ਦਿਖਾ ਦਿੱਤਾ ਕਿ ਅਸੀਂ ਤੋੜ ਦਿੱਤਾ ਅੱਛੀ ਤਰ੍ਹਾਂ ਚੰਗੀ ਤਰ੍ਹਾਂ ਇਹ ਕਾਰਵਾਈ ਕਰਦੇ ਨੇ ਮੈਂ ਤਾਂ ਅਫਸਰਾਂ ਨੂੰ ਹੀ ਕਹਿਨੀ ਆ ਕਿ ਜਿੰਨੀ ਕਾਰਵਾਈ ਹੋ ਸਕੇ ਕਰ ਸਕੇ ਜਿਹਨਾਂ ਦਾ ਨਾਮ ਚੱਲ ਰਿਹਾ ਚੱਲਦਾ ਰਹੇ ਔਰ ਬਿਲਕੁਲ ਚੰਗੀ ਤਰ੍ਹਾਂ ਇਹਨੂੰ ਇਨਕੁਆਇਰੀ ਕਰ ਲੈਣ ਕਿ ਸਭ ਕੁਝ ਆਂਡ-ਬਾਂਡ ਜਿਹੜਾ ਅੱਜ ਤਾਂ ਇੱਕ ਦਾ ਕਰਿਆ ਜਿਹੜਾ ਹੋਰ ਬਾਕੀ ਵੀ ਕਰਦੇ ਉਹਨਾਂ ਦਾ ਵੀ ਮੁਤਾਬਕ ਕਰ ਦਿੱਤਾ ਜਾਵੇ ਉਹਨੂੰ ਤੇ ਨਿਸ਼ਾਨਾ ਕੋਈ ਨਹੀਂ ਲਗਾਇਆ ਤੇ ਇਹ ਸਾਰੀ ਕੀ ਬਿਲਡਿੰਗਾਂ ਜਿਹੜੀਆਂ ਨੇ ਬਹੁਤ ਅਜੇ ਅਸੀਂ ਬੋਲਦੇ ਤਾਂ ਸਾਡੇ ਲਈ ਸਾਡੇ ਜੋ ਫਾਇਰ ਕਰਦੇ ਆ ਸਾਨੂੰ ਬੋਲਦੇ ਲੜਦੇ ਇਸ ਅਸੀਂ ਬੋਲਦੇ ਨਹੀਂ ਆ ਗਏ ਅੱਜ ਤੁਸੀਂ ਸਾਰਿਆਂ ਬਹੁਤ ਦੇਖ ਰਹੇ ਹੋ ਕਰਨ ਸਾਡੇ ਨਾਲ ਖੜੇ ਇਸ ਤਸੀਂ ਸਾਨੂੰ ਅਜ ਬੋਲਣ ਦਾ ਵੀ ਮੌਕਾ ਮਿਲ ਰਿਹਾ ਉਸਨੇ ਕਾਰਵਾਈ ਕੀਤੀ ਹੈ ਤੁਹਾਡਾ ਹੌਸਲਾ ਬਣਿਆ ਬੋਲਣ ਦਾ ਹਾਂ ਉਸਨੇ ਬੋਲਿਆ ਕੱਲੋ ਕਿਤੇ ਐਡਾ ਨਾ ਹੋਵੇ ਦੂਸਰੇ ਚਲੇ ਜਾऊं ਬਾਅਦ ਵਿੱਚ ਸਾਡੇ ਤੇ ਇਹ ਬੋਲ ਜੇ ਵੀਡੀਓ ਸਭਾ ਸੇ ਵਾਇਰਲ ਹੋ ਰਹੀਆ ਕੱਲੋ ਅਸੀਂ ਇਹ ਬੋਲ ਰਹੇ ਹਾਂ ਸਾਡੇ ਨਾਲ ਵੀ ਬਾਅਦ ਵਿੱਚ ਕੋਈ ਨਾ ਖੜੇ ਐਡਾ ਐਕਸਕਿਊਜ਼ ਨਹੀਂ ਹੋਣਾ ਚਾਹੀਦਾ